ਰਮਣਾ, ਝਾਵਾਂ ਜਾ ਕੀ ਰਗੜੀ ਜਾਂਦੀ ਮੂੰਹ ਤੇ?
ਝਾਵਾਂ ਨਹੀਂ ਜੀ, ਇਹ ਬਣਾਈ ਆ ਕੌਫੀ ਵਾਲੀ ਸਾਬਣ ਤੇ ਇਹਦੇ ਬਹੁਤ ਹੀ ਵਧੀਆ ਰਿਜ਼ਲਟ ਮਿਲਦੇ ਨੇ ਜੀ। ਹੁਣ ਜਿਵੇਂ ਗਰਮੀਆਂ ਤਾਂ ਇਹ ਆਪਾਂ ਬਣਾ ਕੇ ਲਗਾ ਸਕਦੇ ਹਾਂ ਕਿ ਤੇ ਇਹ ਕਿਵੇਂ ਬਣਦੀ ਚਲੋ ਦੱਸ ਦਿਓ, ਤੇ ਨਾਲੇ ਇਹ ਜਿਹੜੀਆਂ ਸਾਬਣਾਂ ਨੇ ਹੋਰ ਬਣ ਜਾਣਗੀਆਂ ਜੀ। ਚਲੋ ਹੁਣ ਆਪਣੇ ਦੋਸਤਾਂ ਨੂੰ ਵੀ ਦੱਸ ਦਿਆਂ ਜੀ ਇਹ ਸਾਬਣ ਬਾਰੇ।
ਆ ਜਾਓ ਜੀ, ਫਿਰ ਬਣਾਈਏ।
ਇਹ ਸਾਬਣ ਬਣਾਉਣ ਲਈ ਜਾਂ ਤਾਂ ਆਪਾਂ ਸੋਪ ਬੇਸ ਲੈ ਸਕਦੇ ਹਾਂ ਤੇ ਜਾਂ ਆਪਾਂ ਪੀਅਰਸ ਸੋਪ ਲੈ ਸਕਦੇ। ਕਈ ਵਾਰ ਐਵੇਂ ਹੁੰਦਾ ਵੀ ਕਈਆਂ ਨੂੰ ਇਹ ਸ਼ੂਟ ਨਹੀਂ ਕਰਦੀ, ਤਾਂ ਆਪਾਂ ਜਿਹੜਾ ਸੋਪ ਬੇਸ ਆ ਉਹ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨੂੰ ਕ੍ਰਸ਼ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ, ਕੱਦੂਕਸ ਕਰ ਲੈਣਾ, ਜਿਵੇਂ ਆਪਾਂ ਕਹਿੰਦੇ ਨੇ ਕੱਦੂਕਸ ਕਰ ਲਈਏ, ਹਨਾ।
ਕੋਈ ਵੀ ਆਪਾਂ ਕ ਹਾਂਜੀ ਹਾਂਜੀ, ਕੱਦੂਕਸ ਕਰ ਲੈਣਾ ਜੀ ਇਹ ਬਸ।
ਹੂੰ, ਇਹ ਤਾਂ ਬਹੁਤ ਪੋਲੀ ਜਿਹੀ ਸਾਬਣ ਆ ਰਮਣੇ, ਹਨਾ, ਕਿੰਨੀ ਘਸ ਵੀ ਗਈ।
ਹਾਂਜੀ ਹਾਂਜੀ, ਵਧੀਆ ਹੁੰਦੀ ਹੈ ਜੀ ਸਾਬਣ ਇਹ।
ਹੂੰ
ਹਰੇਕ ਤਰ੍ਹਾਂ ਦੀ ਮਤਲਬ ਇਹ 'ਤੇ ਜਿਹੜੀ ਸਾਬਣ ਆ ਉਹ ਆਪਾਂ ਤਿਆਰ ਕਰ ਸਕਦੇ, ਜਿਵੇਂ ਐਲੋਵੇਰਾ ਪਾ ਕੇ ਜੀ, ਤੇ ਜਾਂ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜਿਵੇਂ ਮੁਲਤਾਨੀ ਮਿੱਟੀ ਵਾਲੀ ਬਣਾਈ ਸੀ ਪਿਛਲੇ ਸਾਲ, ਉਹ ਵੀ ਕਿੰਨੀ ਵਧੀਆ ਸੀਗੀ। ਤੇ ਅੱਜ ਆਪਾਂ ਬਣਾਵਾਂਗੇ ਜੀ।
ਹੂੰ ਮੁਲਤਾਨੀ ਮਿੱਟੀ ਵਾਲੇ ਦਾ ਰਿਜ਼ਲਟ ਤਾਂ ਰਮਣੇ ਬਹੁਤ ਤਗੜਾ ਸੀ ਨਾ।
ਬਹੁਤ ਜ਼ਿਆਦਾ ਵਧੀਆ ਆਇਆ ਸੀ ਜੀ ਉਹਦਾ, ਉਹ ਬਸ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ।
ਹੂੰ
ਤੇ ਕੌਫੀ ਜਿਹੜੀ ਉਹ ਵੀ ਆਪਣੀ ਸਕਿਨ ਨੂੰ ਬਹੁਤ ਹੀ ਜ਼ਿਆਦਾ ਵਧੀਆ ਕਰਦੀ ਆ, ਤੇ ਆਪਾਂ ਨੂੰ ਅਲੱਗ ਤੋਂ ਐਂ ਹੁੰਦਾ ਵੀ ਆਪਾਂ ਕੋਈ ਵੀ ਫੇਸ ਪੈਕ ਬਣਾਉਂਦੇ ਹਾਂ, ਆਪਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਗਾ, ਪਰ ਜੇ ਸਾਬਣ ਬਣੀ ਪਈ ਹੋਵੇ ਤਾਂ ਆਪਾਂ ਤੁਰੰਤ ਫੇਸ 'ਤੇ ਲਾ ਕੇ ਤੇ ਵਧੀਆ।
ਅੱਛਾ ਰਮਣੇ, ਤਾਂ ਹੀ ਇਹਦਾ ਰੰਗ ਕੋਕਾ ਕੋਲਾ ਸੀ ਹੈਂ।
ਹਾਂਜੀ
ਮੈਂ ਵੀ ਆਖਿਆ ਇਹ ਕਾਫੀ ਵਾਲਾ ਫਲੇਵਰ ਕਿਹੜਾ ਆ ਗਿਆ।
ਹਾਂਜੀ, ਤੇ ਲਓ ਜੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲੈਂਦੇ ਹਾਂ, ਕ੍ਰਸ਼ ਕਰ ਲੈਂਦੇ ਹਾਂ ਜੀ।
ਹੂੰ ਠੀਕ ਹੈ ਜੀ, ਇਹ ਤਾਂ ਰਮਣੇ ਸੇਵੀਆਂ ਵਾਂਗੂ ਹੋ ਗਈ ਹੈ ਨਾ ਸਾਰੀ।
ਹਾਂਜੀ ਹਾਂਜੀ, ਤੇ ਜਿਹੜੀ ਸਾਬਣ ਹੈ ਇਹ ਆਪਾਂ ਵੱਡੀ ਲਈ ਹੋਈ ਹੈ ਜੀ, ਛੋਟੀ ਵੀ ਲੈ ਸਕਦੇ ਤੇ ਉਹਦੇ ਹਿਸਾਬ ਨਾਲ ਆਪਾਂ ਜਿਹੜੀ ਕੌਫੀ ਪਾਵਾਂਗੇ, ਹੋਰ ਸਮਾਨ ਪਾਵਾਂਗੇ, ਉਹ ਆਪਾਂ ਵੱਧ ਘੱਟ ਪਾ ਸਕਦੇ ਹੈਗੇ।
ਹੂੰ ਠੀਕ ਹੈ,
ਤੇ ਜਿਹੜੀ ਜਿਹੜੀ ਸਾਬਣ ਸੀ ਇਹ ਆਪਾਂ ਵੱਡੇ ਸਾਈਜ਼ 'ਚ ਲਈ ਹੋਈ ਹੈ ਜੀ।
ਠੀਕ ਹੈ ਜੀ। ਪੀਅਰਸ ਮਤਲਬ ਕਈ ਸਾਈਜ਼ਾਂ 'ਚ ਆਉਂਦੀ ਹੈ ਸਾਬਣ, ਹੈ ਨਾ, ਤੇ ਵੱਡੇ ਸਾਈਜ਼ ਵਾਲੀ ਲੈਣੀ ਆਪਾਂ।
ਹਾਂਜੀ ਹਾਂਜੀ, ਇੱਕ ਮੀਡੀਅਮ ਹੁੰਦੇ ਆ, ਛੋਟਾ ਵੀ ਹੁੰਦਾ ਜੀ, ਇਹ ਆਪਾਂ ਵੱਡਾ ਲਿਆ ਹੋਇਆ ਜੀ, ਕਿਉਂਕਿ ਕਾਫੀ ਵੱਡੀ ਸਾਰੀ ਬਣਾ ਕੇ ਰੱਖ ਲਾਂਗੇ ਜੀ ਦੋ ਤਿੰਨ, ਤੇ ਫਿਰ ਸਾਰੀ ਗਰਮੀ ਵਧੀਆ ਮੌਜ ਕਰਾਂਗੇ।
ਹੂੰ ਠੀਕ ਹੈ ਜੀ।
ਫਿਰ ਬਣਾ ਲਾਂਗੇ ਜਦੋਂ ਮੁੱਕੀ ਉਹ ਕਿਸੇ ਹੋਰ ਫਲੇਵਰ 'ਚ ਬਣਾ ਲਾਂਗੇ।
ਹੂੰ
ਜਿਵੇਂ ਐਲੋਵੇਰਾ ਦੇ ਪਲਾਂਟ ਆਪਣੇ ਘਰ 'ਚ ਲੱਗੇ ਹੁੰਦੇ ਆ ਜੀ, ਉਹਦੀ ਜੈਲੀ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂਗੇ, ਚੰਗੀ ਤਰ੍ਹਾਂ ਪੀਸ ਕੇ ਉਹਦਾ ਪੇਸਟ ਜਿਹੜਾ ਹੁੰਦਾ ਗਾ। ਤੇ ਜਾਂ ਆਪਾਂ ਜਿਵੇਂ ਹੁੰਦੀ ਆ ਜੀ ਕੌਫੀ ਹੋ ਗਈ, ਤੇ ਇੱਕ ਆਉਂਦਾ ਜੀ ਚੰਦਨ ਪਾਊਡਰ, ਉਹਦੀ ਵੀ ਬਣਾ ਸਕਦੇ ਅਲੱਗ ਤੋਂ, ਉਹ ਵੀ ਬਹੁਤ ਵਧੀਆ ਆਪਣੇ ਫੇਸ 'ਤੇ ਮਤਲਬ ਆਪਣੀ ਸਕਿਨ ਵਾਸਤੇ ਵਧੀਆ ਹੁੰਦਾ ਜੀ।
ਹਾਂਜੀ।
ਤੇ ਮੁਲਤਾਨੀ ਮਿੱਟੀ, ਤੇ ਮੈਂ ਸਾਰਾ ਕੁਝ ਦੱਸੂਗੀ ਜੀ।
ਹੂੰ
ਅੱਜ ਆਪਾਂ ਬਹੁਤ ਘੈਂਟ ਬਣਾਉਣ ਲੱਗੇ ਹਾਂ। ਕੌਫੀ ਤਾਂ ਆਪਾਂ ਪਾਉਣੀ ਪਾਉਣੀ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਪਾ ਕੇ ਤੇ ਬਹੁਤ ਹੀ ਜ਼ਬਰਦਸਤ ਰਿਜ਼ਲਟ ਵਾਲੀ ਜਿਹੜੀ ਸਾਬਣ ਉਹ ਆਪਾਂ ਤਿਆਰ ਕਰਾਂਗੇ ਜੀ। ਲਓ ਜੀ, ਸਾਰੀ ਸਾਬਣ ਆਪਾਂ ਕੱਦੂਕਸ ਕਰ ਲਈ ਜੀ, ਕਰਸ਼ ਕਰ ਲਈ।
ਹਾਂਜੀ।
ਤੇ ਹੁਣ ਇੱਧਰ ਜਿਹੜਾ ਪਾਣੀ ਹੈ ਜੋ ਆਪਾਂ ਗਰਮ ਰੱਖਤਾ ਸੀਗਾ, ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਿਆ, ਤੇ ਆਪਾਂ ਇੱਕ ਲੈ ਲਿਆ ਜੀ ਕੱਚ ਦਾ ਬਾਊਲ।
ਹੂੰ ਠੀਕ ਹੈ, ਹੁਣ ਉਹੀ ਤਰੀਕਾ ਵਰਤਣਾ ਰਮਣੇ ਹੈ ਪਿਘਲਾਉਣ ਵਾਲਾ ਇਹਨੂੰ।
ਹਾਂਜੀ, ਪਿਘਲਾਉਣਾ ਤਾਂ ਇਹਨੂੰ ਪੈਂਦਾ ਹੀ ਆ ਜੀ।
ਹੂੰ
ਤੇ ਲਓ ਜੀ, ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾ ਲਾਂਗੇ ਤੇ ਇਹਨੂੰ ਮੈਲਟ ਹੋਣ ਦੇਵਾਂਗੇ ਜੀ।
ਸੇਵੀਆਂ ਵਿੱਚ ਪਾ ਦੇਣੀਆਂ। ਠੀਕ ਹੈ ਜੀ।
ਗਰਮੀ ਦਾ ਟਾਈਮ ਹੈ ਜੀ, ਗਰਮ ਗਰਮ ਪਾਣੀ ਹੈ, ਮੈਲਟ ਤਾਂ ਇਹ ਥੋੜ੍ਹੇ ਟਾਈਮ 'ਚ ਹੀ ਹੋ ਜੂਗੀ।
ਹੂੰ
ਵੈਸੇ ਦੂਰੀ ਤਕਨੀਕ ਨਾਲ ਹੀ ਉਹ ਕਰਨੀ ਪੈਂਦੀ ਹੈ, ਡਾਇਰੈਕਟ ਨਹੀਂ ਆਪਾਂ ਇਹਨੂੰ ਸ਼ੇਪ 'ਤੇ ਰੱਖ ਸਕਦੇ।
ਡਾਇਰੈਕਟ ਤਾਂ ਇਹ ਮੱਚ ਜੂਗੀ ਨਾ ਰਮਣੇ, ਸਿੱਧੀ ਸਿੱਧੀ ਉੱਪਰ ਧਰੀ ਤਾਂ ਮੱਚ ਜਾਣਾ।
ਹਾਂਜੀ, ਮੱਚ ਜਾਂਦੀ ਮੱਚ ਜਾਂਦੀ ਹੈ ਜੀ।
ਠੀਕ ਹੈ ਜੀ, ਗਰਮ ਪਾਣੀ ਦੇ ਥਰੂ ਹੀ ਇਹਨੂੰ ਆਪਾਂ ਮਤਲਬ ਗਰਮ ਕਰਨਾ ਹੋਊਗਾ।
ਤੇ ਪਾਣੀ, ਹਾਂਜੀ ਹਾਂਜੀ, ਗਰਮ ਪਾਣੀ ਹੋ ਰਿਹਾ ਹੇਠਾਂ, ਤੇ ਇੱਧਰ ਆਪਾਂ ਇਹਨੂੰ ਵਿੱਚ ਇੱਕ ਭਾਂਡੇ ਵਿੱਚ ਪਾ ਲਿਆ, ਗਰਮ ਹੋਣ ਦੇਵਾਂਗੇ।
ਹੂੰ
ਤੇ ਤੁਹਾਨੂੰ ਇਹਨੂੰ ਮੈਂ ਸਮਾਨ ਦਿਖਾ ਦਿੰਦੀ ਹਾਂ ਇਹਦੇ ਗਰਮ ਹੁੰਦੇ ਹੁੰਦੇ ਵੀ ਕਿਹੜੀਆਂ ਕਿਹੜੀਆਂ ਆਪਾਂ ਚੀਜ਼ਾਂ ਲਈਆਂ ਨੇ ਇਹਦੇ ਵਿੱਚ ਪਾਉਣ ਵਾਸਤੇ।
ਹਾਂਜੀ।
ਇੱਕ ਤਾਂ ਆਪਾਂ ਜਿਹੜੀ ਕੌਫੀ ਆ ਉਹ ਤਾਂ ਮੇਨ ਚੀਜ਼ ਹੈ ਜੀ, ਕੌਫੀ ਤਾਂ ਆਪਾਂ ਲੈਣੀ ਲੈਣੀ ਹੈਗੀ।
ਠੀਕ ਹੈ ਜੀ।
ਇੱਕ ਆਪਾਂ ਇਹਦੇ ਵਿੱਚ ਐਲੋਵੇਰਾ ਜੈਲ ਪਾਵਾਂਗੇ ਜੀ, ਥੋੜ੍ਹੀ ਜਿਹੀ ਪਾਵਾਂਗੇ।
ਹੂੰ
ਤੇ ਜਿਹੜੀ ਆਹ ਵਾਲੀ ਚੀਜ਼ ਹੈ ਜੀ, ਇਹਦੇ ਵਿੱਚ ਆਪਾਂ ਲਈ ਆ ਜੀ ਜਿਵੇਂ ਦੋ ਚਮਚ ਹਲਦੀ, ਦੋ ਚਮਚ ਹਲਦੀ ਨਹੀਂ, ਦੋ ਚਮਚ ਬੇਸਣ, ਦੋ ਚਮਚੇ ਆਪਾਂ ਲਿਆ ਜੀ ਚੰਦਨ ਪਾਊਡਰ ਤੇ ਅੱਧਾ ਚਮਚ ਆਪਾਂ ਲਿਆ ਗਾ ਹਲਦੀ ਦਾ।
ਠੀਕ ਹੈ। ਹੂੰ। ਠੀਕ ਹੈ ਜੀ।
ਮਤਲਬ ਇਹ ਮਿਕਸ ਕਰਕੇ ਮੈਂ ਪਹਿਲਾਂ ਹੀ ਰੱਖਿਆ ਹੋਇਆ ਸੀ।
ਮਤਲਬ ਤਿੰਨ ਆਈਟਮਾਂ ਆ ਗਈਆਂ ਇਹਦੇ 'ਚ।
ਹਾਂਜੀ, ਇਹ ਸਾਰਾ ਨਹੀਂ ਪਾਉਣਾ, ਉਂਝ ਦੱਸ ਰਹੀ ਹਾਂ ਜੀ, ਮਤਲਬ ਵੀ ਜਿਹੜੀ ਜਿਹੜੀ ਮਾਤਰਾ ਇਹਦੀ ਲੈਣੀ ਆ। ਦੋ ਚਮਚ ਆਪਾਂ ਲਿਆ ਬੇਸਣ, ਦੋ ਚਮਚੀ ਲਿਆ ਜੀ ਆਪਾਂ ਇਹਦੇ ਵਿੱਚ ਚੰਦਨ ਪਾਊਡਰ ਤੇ ਅੱਧਾ ਚਮਚ ਆਪਾਂ ਹਲਦੀ ਦਾ ਪਾ ਕੇ ਇਹਦਾ ਜਿਹੜਾ ਪਾਊਡਰ ਉਹ ਬਣਾ ਕੇ ਰੱਖ ਲਿਆ ਸੀਗਾ।
ਹੂੰ।
ਤੇ ਇਹਦੇ ਵਿੱਚ ਪਾਉਣ ਵਾਸਤੇ ਵੈਸੇ ਮੈਂ ਫੇਸ ਪੈਕ ਦੇ ਤੌਰ ਤੇ ਵਰਤਦੀ ਹਾਂ, ਵਿੱਚ ਆਪਾਂ ਇਹਦੇ ਕੌਫੀ ਵੀ ਪਾਉਂਦੇ ਹੁੰਦੇ ਹੈਗੇ, ਉਹ ਹਜੇ ਮੈਂ ਪਾਈ ਨਹੀਂ ਹੈਗੀ। ਦੋ ਚਮਚੀ ਕੌਫੀ ਦੇ ਪਾਉਂਦੇ ਹੁੰਦੇ ਜੀ, ਮਤਲਬ ਕਦੇ ਕਦਾਈ ਲਗਾ ਲੈਂਦੇ ਫੇਸ ਤੇ, ਮਤਲਬ ਦੂਜੇ ਤੀਜੇ ਦਿਨ ਜਾਂ ਹਫ਼ਤੇ 'ਚ ਦੋ ਤਿੰਨ ਵਾਰ, ਇਹਦੇ ਨਾਲ ਵੀ ਵਧੀਆ ਰਿਜ਼ਲਟ ਹੁੰਦਾ ਜੀ।
ਠੀਕ ਹੈ ਜੀ।
ਤੇ ਪਰ ਹੁਣ ਆਪਾਂ ਇਹਦੇ ਵਿੱਚ ਪਾਉਣ ਵਾਸਤੇ ਉਹ ਕਰੀ ਆ ਜੀ, ਹੁਣ ਆਪਾਂ ਇਹਨੂੰ ਮੈਲਟ ਹੋਣ ਦੇਵਾਂਗੇ।
ਠੀਕ ਹੈ ਜੀ। ਹੁਣ ਇਹਨੂੰ ਮੈਲਟ ਕਰ ਲਈਏ ਇੱਕ ਵਾਰੀ, ਫਿਰ ਅਗਲਾ ਪ੍ਰੋਸੈਸ ਦੱਸਦੇ ਹਾਂ ਸਾਰਾ ਦੋਸਤਾਂ ਨੂੰ। ਤੇ ਰਮਣ, ਇਹ ਕੰਚ ਦਾ ਫੁੱਟਦਾ ਨਹੀਂ ਗਾ ਵਿੱਚ ਐਂ?
ਹਾਂਜੀ। ਨਹੀਂ ਨਹੀਂ ਜੀ, ਕੁਛ ਨਹੀਂ ਹੁੰਦਾ ਜੀ।
ਰਮਨ, ਮੈਂ ਦੋ ਮਿੰਟ ਬਾਹਰ ਕੀ ਵਗ ਗਿਆ, ਕੰਚ ਦਾ ਭਾਂਡਾ ਸਟੀਲ ਦਾ ਬਣ ਗਿਆ ਯਾਰ।
ਹਾਂਜੀ, ਉਹਦੇ 'ਚ ਮੈਲਟ ਨਹੀਂ ਹੋ ਰਹੀ ਸੀਗੀ ਤੇ ਫਿਰ ਮੈਨੂੰ ਉੱਪਰੋਂ ਢੱਕਣਾ ਪਿਆ ਜੀ।
ਹੂੰ।
ਤੇ ਆਹ ਦੇਖੋ ਜੀ, ਮੈਲਟ ਤਾਂ ਹੋ ਗਈ ਇਹ, ਤੇ ਉੱਪਰੋਂ ਹੀ ਝੱਗ ਜੀ ਆ ਗਈ।
ਪਿਘਲ ਗਈ ਹੁਣ ਵਧੀਆ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਸਮਾਨ ਪਾ ਦਿੰਨੇ ਆ ਜੀ, ਕੀ ਕੀ ਕੁਛ ਪਾਉਣਾ ਹੈਗਾ।
ਠੀਕ ਹੈ ਜੀ।
ਇਹਦੇ ਵਿੱਚ ਆਪਾਂ ਪਾਵਾਂਗੇ ਜੀ।
ਇਹ ਛੇਤੀ ਛੇਤੀ ਕਰਨਾ ਪਊ ਕੰਮ ਆਪਾਂ ਨੂੰ, ਹਨਾ?
ਹਾਂਜੀ, ਛੇਤੀ ਛੇਤੀ ਨਹੀਂ, ਉਹ ਵੈਸੇ ਪਾਣੀ ਚੋਂ ਨਾ ਕੱਢੇ ਜੀ, ਛੇਤੀ ਛੇਤੀ ਤਾਂ ਕੁਛ ਨਹੀਂ ਹੁੰਦਾ ਜੀ।
ਠੀਕ ਹੈ ਜੀ। ਸਿਲੰਡਰ ਬੰਦ ਕਰਤਾ ਕਿ?
ਨਹੀਂ ਨਹੀਂ, ਚੱਲੀ ਜਾਂਦਾ ਜੀ, ਚੱਲਣੇ ਰੱਖਣਾ ਗਾ ਆਪਾਂ, ਉਹ ਚੱਲਦੇ ਹੀ ਰੱਖਣਾ ਗਾ ਵੀ ਤਾਂ ਜਿਹੜੀ ਚੀਜ਼ਾਂ ਵਿੱਚ ਮੈਲਟ ਹੋ ਜਾਣ।
ਠੀਕ ਹੈ ਜੀ।
ਦੋ ਦੋ ਚਮਚੇ ਪਾ ਲੈਣੇ ਨੇ ਜੀ।
ਇੱਕ ਚਮਚਾ ਕੌਫੀ ਦਾ ਹੈ। ਠੀਕ ਹੈ ਜੀ, ਉੱਚੀ ਬੋਲੋ ਜੀ ਮਾੜਾ ਜਿਹਾ। ਦੋ ਚਮਚੇ ਕੌਫੀ ਦੇ ਤੇ
ਹਾਂਜੀ, ਇੱਕ ਚਮਚੇ ਆਪਾਂ ਪਾਉਣਾ ਜੀ ਆਹ ਵਾਲਾ ਪਾਊਡਰ ਜਿਹੜਾ ਆਪਾਂ ਬਣਾਇਆ ਸੀਗਾ, ਇਹ ਬਸ ਐਂ ਫੁੱਲ ਭਰ ਕੇ ਪਾ ਦੇਣੇ।
ਠੀਕ ਹੈ ਜੀ। ਇਹ ਪਾਊਡਰ ਬਣਾ ਕੇ ਆਪਾਂ ਤੇ ਇੱਕ ਚਮਚਾ ਇਹਦਾ ਪਾ ਲੈਣਾ।
ਹਾਂਜੀ, ਤੇ ਇੱਧਰ ਆ ਇਹਦੇ ਨਾਲ ਆਪਾਂ ਫੜ ਲੈਂਦੇ ਹਾਂ ਜੀ ਇਹਨੂੰ ਮਾੜਾ ਜਿਹਾ, ਤੇ ਇਹਨੂੰ ਆਪਾਂ ਮੈਂ ਉਹ ਕਰ ਦਿੰਦੇ ਜੀ ਮਿਕਸ।
ਹੂੰ। ਹਾਂ, ਰਲਾਉਣਾ ਜੀ ਹੁਣ ਸੰਨੀ ਰਲਾਉਣੀ ਆ।
ਹਾਂਜੀ, ਇਹਦੇ ਵਿੱਚ ਮੈਂ ਇਹ ਵੀ ਪਾਵਾਂਗੇ ਜੀ, ਫਿਰ ਇਹਨਾਂ ਨੂੰ ਮਿਕਸ ਕਰ ਲਈਏ, ਜਿਹੜਾ ਆਪਾਂ ਪਾਊਡਰ ਹੈ ਸਾਰਾ ਕੌਫੀ ਵਾਲਾ ਸਾਰਾ ਵਿੱਚ ਮਿਕਸ ਕੀਤਾ ਹੋਇਆ ਹੈਗਾ।
ਹੂੰ। ਤੇ ਐਲੋਵੇਰਾ ਜੈਲ ਰਮਨ, ਇਹ ਵੀ ਪਾਉਣੀ ਹੈ ਜੀ। ਠੀਕ ਹੈ ਜੀ। ਲੈ ਰਮਨ, ਹੱਥ ਰਲ ਗਿਆ ਵਧੀਆ। ਤੇ ਹੁਣ ਪਾ ਗਿਆ ਆਪਾਂ ਐਲੋਵੇਰਾ ਜੈਲ।
ਹਾਂਜੀ,
ਇੱਕ ਤਾਂ ਇਹਦਾ ਢੱਕਣ ਜਾ ਯਾਰ ਖੋਲਣਾ ਔਖਾ। ਲਓ ਜੀ, ਕਿੰਨੀ ਕੁ ਪਾ ਦੇ? ਲੈ ਰਮਨ, ਤੂੰ ਹੀ ਦੱਬ ਯਾਰ।
ਇਹ ਬਸ ਆਪਾਂ homemade ਵੀ ਪਾ ਸਕਦੇ ਹਾਂ ਜੀ, ਤੇ ਮਤਲਬ ਜੇਕਰ ਆਪਾਂ ਮਤਲਬ ਬਾਜ਼ਾਰ ਚੋਂ ਲਿਆ ਕੇ ਪਾਉਣਾ ਤਾਂ ਮਤਲਬ ਇਹਦੇ ਨਾਲ ਲਾਈਫ ਜਿਹੜੀ ਵਧ ਜਾਂਦੀ ਹੈਗੀ ਸਾਬਣ ਦੀ।
ਹੂੰ, ਠੀਕ ਹੈ ਜੀ। ਕਿੰਨਾ ਕੁ ਚਮਚਾ ਕੁ ਪਾਉਣਾ?
ਇੱਕ ਚਮਚ ਵਾਂਗੂ, ਇੱਕ ਜਾਂ ਦੋ ਚਮਚ ਵਾਂਗੂ ਪਾ ਸਕਦੇ ਹਾਂ ਜੀ। ਬਸ ਆਪਣੇ ਕੋਲ ਥੋੜ੍ਹੀ ਜਿਹੀ ਸੀ, ਚਲੋ ਕੋਈ ਗੱਲ ਨਹੀਂ ਜੀ।
ਠੀਕ ਹੈ ਜੀ। ਇਹ ਆਪਣੇ ਕੋਲ ਘੱਟ ਹੀ ਮੁੱਕੀ ਪਈ ਸੀ।
ਇੱਕ ਚਮਚ ਪਾ ਕੇ ਇਹਨੂੰ ਆਪਾਂ ਮਿਕਸ ਕਰ ਲੈਂਦੇ ਹੈਗੇ।
ਹੂੰ।
ਜੇ ਤੁਸੀਂ ਚਾਹੋ ਤਾਂ ਵਿਟਾਮਿਨ ਈ ਦਾ ਕੈਪਸੂਲ ਵੀ ਪਾ ਸਕਦੇ ਹੋ, ਤੇ ਨਹੀਂ ਬਸ ਜ਼ਰੂਰਤ ਵੀ ਨਹੀਂ ਜੀ ਇੰਨੇ ਕਾਸੇ ਦੀ, ਕਿਉਂਕਿ
ਠੀਕ ਹੈ ਜੀ। ਠੀਕ ਹੈ ਜੀ। ਵਧੀਆ ਪਿਘਲ ਗਈ, ਦੇਖੀ ਜਮਾਂ ਐਂ ਲੱਗਦਾ ਕੌਫੀ ਬਣ ਗਈ ਹੁੰਦੀ ਆ।
ਹਾਂਜੀ, ਕੌਫੀ ਵੱਧ ਘੱਟ ਪੈ ਜੂ ਕੋਈ ਨੁਕਸਾਨ ਨਹੀਂ ਜੀ, ਬਹੁਤ ਵਧੀਆ ਰਿਜ਼ਲਟ ਲਿਆਉਂਦੀ ਹੈਗੀ ਇਹ।
ਹੂੰ। ਠੀਕ ਹੈ।
ਤੇ ਹੁਣ ਆਪਾਂ ਇਹਨੂੰ ਆਹ ਪਾ ਲਏ ਹੋਏ ਨੇ ਜੀ ਕੱਪ, ਇਹਨਾਂ 'ਚ ਵਧੀਆ ਜੰਮਦੇ, ਜਾਂ ਇੱਕ ਆਉਂਦੇ ਨੇ ਜੀ ਉਹ ਜਮਾਉਣ ਵਾਲੇ ਹੁੰਦੇ ਨੇ ਸਾਬਣ ਜਮਾਉਣ ਵਾਲੇ, ਉਹ ਹੁੰਦੇ ਨੇ ਜੀ ਸਿਲੀਕੋਨ, ਸਿਲੀਕੋਨ ਦੇ।
ਉਹ ਸਿਲੀਕੋਨ ਦੇ ਉਹ ਵੀ ਪਏ ਆ ਆਪਣੇ, ਹਨਾ?
ਹਾਂਜੀ, ਮੋਲਡ ਉਹ ਤਾਂ ਛੋਟੇ ਨੇ ਜੀ, ਮਤਲਬ ਜਿਹੜੇ ਹੁੰਦੇ ਨੇਗੇ ਸਾਬਣ ਜਮਾਉਣ ਵਾਲੇ ਉਹ ਵੱਡੇ ਅਲੱਗ ਤੋਂ ਆਉਂਦੇ ਨੇ, ਉਹ ਵੀ ਆਪਾਂ ਲਿਆ ਸਕਦੇ ਹੈਗੇ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਿਆ ਜੀ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਨਾਂ ਕੱਪਾਂ 'ਚ ਹੀ ਪਾ ਦਿੰਦੇ ਹਾਂ ਜੀ।
ਠੀਕ ਹੈ ਜੀ।
ਮੈਂ ਕੋਈ ਕੱਪੜਾ ਲੈ ਲਾਂ ਜੀ, ਹੱਥ ਵੀ ਨਾ ਮੱਚ ਜੇ। ਉਹ ਸੱਚ ਆਪਣਾ ਉਹ ਕਿੱਧਰ ਗਿਆ ਨਾ।
ਹਾਂਜੀ ਹਾਂਜੀ। ਉਹ ਕਿੱਥੇ ਆਪਣਾ ਚਮਟਾ ਜਿਹਾ?
ਤੇ ਲਓ ਜੀ, ਇਹ ਵਧੀਆ ਆਪਣਾ ਮਿਕਸ ਹੋ ਗਿਆ, ਗੈਸ ਆਪਾਂ ਬੰਦ ਕਰ ਦਿੰਦੇ ਹਾਂ ਜੀ।
ਹਾਂਜੀ।
ਤੇ ਇਹਨੂੰ ਆਪਾਂ ਚੱਕ ਕੇ ਤੇ ਉਹਦੇ ਵਿੱਚ ਪਾ ਦਿੰਦੇ ਹਾਂ ਜੀ।
ਹੂੰ। ਕੁਛ ਦੋਸਤੋ ਮਤਲਬ ਥੋੜਾ ਜਿਹਾ ਕੰਮ ਔਖਾ ਹੋ ਜਾਂਦਾ ਹਨਾ ਆਪਾਂ, ਕਿਉਂਕਿ ਪਾਣੀ ਵੀ ਗਰਮ ਹੁੰਦਾ ਹਨਾ, ਤੇ ਕੱਢਣੀ ਕਰਨੀ ਥੋੜੀ ਜਿਹੀ ਔਖੀ ਆ, ਬਸ ਧਿਆਨ ਨਾਲ ਕੱਢ ਲਓ ਹੁਣ। ਤੇ ਹੁਣ ਆਪਾਂ ਇਹਨਾਂ ਨੂੰ ਕੱਪਾਂ 'ਚ ਪਾ ਲੈਣਾ ਜੀ, ਹੈਂ, ਤੇ ਵਧੀਆ ਜੰਮ ਜੂਗੀ।
ਹਾਂਜੀ, ਵਿੱਚ ਵਿੱਚ ਕੋਈ ਕੋਈ ਲੰਗਸ ਜਿਹੇ ਬਣ ਗਏ ਜੀ। ਉਹ ਚੰਗੀ ਤਰ੍ਹਾਂ ਆਪਾਂ ਪ੍ਰੋਪਰ ਇਹਨੂੰ ਮਿਕਸ ਕਰ ਲੈਣਾ ਜੀ।
ਠੀਕ ਹੈ ਜੀ।
ਤੇ ਲਓ ਜੀ, ਦੋ ਚ ਆਪਾਂ ਜਮਾਤੀ ਜੀ, ਵਧੀਆ ਬਣ ਜੂਗੀ ਵੱਡੀ ਸਾਰੀ ਸਾਬਣ। ਵੈਸੇ ਆਪਾਂ
ਹੂੰ, ਕੌਫੀ ਸਮਝ ਕੇ ਨਾ ਪੀ ਜਿਓ।
ਹਾਂਜੀ, ਇੱਕ ਪਾ ਵੀ ਕੌਫੀ ਵਾਲੇ ਕੱਪਾਂ 'ਚ ਦਿੱਤੀ ਆ। ਇਹ ਲੱਗਦੀ ਕੌਫੀ ਹੈ ਜੀ, ਪਰ ਬਣੂਗੀ ਸਾਬਣ।
ਹੂੰ।
ਤੇ ਥੋੜਾ ਟਾਈਮ ਆਪਾਂ ਇਹਨੂੰ ਐਵੇਂ ਵੀ ਰੱਖ ਸਕਦੇ ਹਾਂਗੇ, ਐਵੇਂ ਜੰਮ ਜੂ ਜੀ, ਤੇ ਨਹੀਂ ਆਪਾਂ ਫਰਿੱਜ 'ਚ ਵੀ ਰੱਖ ਸਕਦੇ ਹਾਂ ਜੀ, ਵਧੀਆ ਪ੍ਰੋਪਰ ਉਹ ਕਰਨੀ ਹੋਵੇ।
ਠੀਕ ਹੈ ਜੀ।
ਤੇ ਫੇਰ ਦਿਖਾਉਂਦੇ ਹਾਂ ਜੀ ਤੁਹਾਨੂੰ ਰਿਜ਼ਲਟ।
ਦੇਖਣ ਨੂੰ ਤਾਂ ਕੌਫੀ ਲੱਗਦੀ ਹੈ ਰਮਣੇ, ਮੈਂ ਕੌਫੀ ਸਮਝ ਕੇ ਨਾ ਪੀ ਜੇ ਮੇਰੇ ਵਰਗਾ ਆ ਕੇ ਕੋਈ।
ਹਾਂਜੀ, ਗਰਮੀ ਵੀ ਬਹੁਤ ਆ ਜੀ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਜੰਮਣ ਵਾਸਤੇ ਫਰਿੱਜ 'ਚ ਹੀ ਰੱਖ ਦਿੰਦੇ ਹਾਂ।
ਹੂੰ।
ਉਹ ਤਾਂ ਵੈਸੇ ਬਾਹਰ ਵੀ ਚੰਗੀ ਤਰ੍ਹਾਂ ਉਹ ਹੋ ਜਾਂਦੀ ਹੈ ਜੀ। ਤੇ ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਦਿੰਦੇ, ਫੇਰ ਦਿਖਾਉਂਦੇ ਹਾਂ ਜੀ ਤੁਹਾਨੂੰ ਕਿੰਨੀ ਸੋਹਣੀ ਸਾਬਣ ਬਣੀ ਆਪਣੀ।
ਹੂੰ।
ਲਓ ਜੀ, ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ।
ਜੰਮ ਗਈ ਵਧੀਆ ਰਮਣ?
ਹਾਂਜੀ, ਵਧੀਆ ਜੰਮੀ ਪਈ ਹੈ ਜੀ। ਕੱਟ ਕੇ, ਹਾਂਜੀ ਹਾਂਜੀ, ਪਾੜ ਕੇ ਕੱਢਾਂਗੇ ਜੀ।
ਹੂੰ, ਪਾੜੀ ਦਿਓ ਜੀ ਇਹਨੂੰ ਐ। ਲਓ ਜੀ, ਕਰੋ ਚੈੱਕ। ਇਹ ਰਮਣੇ ਡਬਲ ਸ਼ੇਡ ਜੀ ਹੋ ਗਈ ਨਾ।
ਹਾਂਜੀ, ਉੱਤੇ ਝੱਗ ਜੀ ਆ ਜਾਂਦੀ ਜੀ, ਉਹ ਤਾਂ ਵਧੀਆ ਗੀ।
ਹੂੰ। ਹਾਂਜੀ।
ਤੇ ਆ ਲਓ ਜੀ,
ਲਓ ਵੀ ਵਧੀਆ ਜੰਮ ਗਈ ਦੋਸਤੋ, ਤੇ ਪੂਰੀ ਪੂਰੀ ਕਰੜੀ ਹੈ ਜੀ।
ਤੇ ਬਹੁਤ ਵਧੀਆ ਵਰਕ ਕਰਦੀ ਆ ਜੀ।
ਹਾਂ।
ਜਿਵੇਂ ਹੁਣ ਕੌਫੀ ਆ ਨਾ, ਤੇ ਕੌਫੀ ਦੇ ਬਹੁਤ ਹੀ ਵਧੀਆ ਰਿਜ਼ਲਟ ਆਉਂਦੇ ਨੇਗੇ। ਤੇ ਆਪਾਂ ਇਹਨਾਂ ਨੂੰ ਇਸੇ 'ਚ ਹੀ ਜਮਾ ਕੇ ਰੱਖ ਸਕਦੇ ਹਾਂ। ਨਹੀਂ ਇੱਕ ਆਉਂਦੇ ਨੇ ਜੀ ਮੋਲਡ, ਜਿਹੜੇ ਮਤਲਬ ਇਹ ਜਮਾਉਣ ਵਾਲੇ ਹੁੰਦੇ ਆ, ਉਹ ਵੀ ਆਪਾਂ ਜਮਾ ਸਕਦੇ ਹਾਂ।
ਹੂੰ।
ਤੇ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਜੀ, ਜ਼ਰੂਰ ਟਰਾਈ ਕਰਨਾ।
ਚਲੋ ਜੀ, ਹੁਣ ਲਾ ਕੇ ਦਿਖਾਓ ਰਿਜ਼ਲਟ, ਲਾਈਵ ਹੀ ਦਿਖਾਓ ਜੀ, ਦਿਖਾ ਦਿਓ ਹੁਣ, ਕੁਛ ਨਹੀਂ ਹੁੰਦਾ।
ਆ ਜਾਓ ਜੀ ਫਿਰ।
ਚਲੋ ਜੀ, ਚਲੋ। ਲਓ ਵੀ ਦੋਸਤੋ, ਹੁਣ ਚੈੱਕ ਕਰਦੇ, ਝੱਗ ਝੁੱਗ ਦੇਖਦੇ ਨਾਲੇ ਕਿੰਨੀ ਕੁ ਬਣਦੀ ਹੈ। ਝੱਗ ਝੁੱਗ ਨਾ ਪਾਈ। ਹੂੰ।
ਝੱਗ ਝੁੱਗ ਨਾ ਪਾਈ। ਹਾਂਜੀ,
ਹੂੰ। ਲਓ ਵੀ ਦੋਸਤੋ,
ਸਾਰੀ ਬਾਡੀ ਤੇ ਲਾ ਸਕਦੇ ਹਾਂ ਜੀ ਆਪਾਂ ਵਧੀਆ।
ਠੀਕ ਹੈ।
ਫੇਸ ਤੇ ਵੀ ਨਹੀਂ ਆ ਵੀ ਇਕੱਲੇ ਫੇਸ ਤੇ ਅਪਲਾਈ ਕਰਨੀ ਆਪਾਂ।
ਹੂੰ।
ਤੇ ਰਿਜ਼ਲਟ ਦੇਖਿਓ ਜੀ, ਕਿੰਨਾ ਸਾਫ਼ ਕਰ ਦੂਗਾ ਫੇਸ ਨੂੰ।
ਠੀਕ ਆ, ਫੇਸ ਵਾਸ਼ ਵਾਂਗੂ ਲਾ ਲੈਣੇ ਆ ਹੈ।
ਹਾਂਜੀ,
ਹੂੰ।
ਬਸ ਇਹਨੂੰ ਲਾ ਕੇ ਦੋ ਕੁ ਮਿੰਟ ਮਸਾਜ ਕਰ। ਤੇ ਹੁਣ ਆਪਾਂ ਵੈਸੇ ਇੱਕ ਵਾਰ ਤਾਂ ਆਪਾਂ ਇਹਨੂੰ ਫਰਿੱਜ 'ਚ ਰੱਖੀ ਸੀ, ਤੇ ਫਿਰ ਹੁਣ ਆਪਾਂ ਇਹਨੂੰ ਬਾਹਰ ਹੀ ਰੱਖ ਸਕਦੇ ਹਾਂ, ਕੋਈ ਇਹ ਮੈਲਟ ਨਹੀਂ ਹੁੰਦੀ ਜੀ।
ਠੀਕ ਹੈ ਜੀ, ਹੁਣ ਨਹੀਂ ਪਿਘਲਦੀ ਇਹ ਜੰਮ, ਮਤਲਬ ਪੱਕਾ ਕੰਮ ਹੋ ਗਿਆ ਹੁਣ।
ਨਹੀਂ ਨਹੀਂ ਜੀ, ਬਾਹਰ ਹੀ ਰੱਖ ਸਕਦੇ ਹਾਂ। ਹਾਂਜੀ, ਤੇ ਵਿੱਚ ਇਹਦੇ ਆਪਾਂ ਜਿਵੇਂ ਆਪਾਂ ਜਦੋਂ ਬਣਾਈ ਸੀ ਤਾਂ ਵਿੱਚ ਇਹਦੇ ਦੁੱਧ ਵੀ ਪਾ ਸਕਦੇ ਹਾਂ ਥੋੜ੍ਹਾ ਜਿਹਾ, ਜੇ ਪਾਉਣਾ ਹੋਵੇ ਤਾਂ।
ਹੂੰ। ਠੀਕ ਹੈ ਜੀ।
ਜਿਹਨਾਂ ਦੀ ਸਕਿਨ ਡਰਾਈ ਉਹ ਵਿੱਚ ਦੁੱਧ ਵੀ ਪਾ ਸਕਦੇ ਨੇ ਜੀ।
ਠੀਕ ਹੈ ਜੀ, ਡਰਾਈ ਸਕਿਨ ਵਾਸਤੇ ਆਪਾਂ ਦੁੱਧ ਪਾ ਸਕਦੇ ਹਾਂ।
ਹਾਂਜੀ
ਤੇ ਮਤਲਬ ਇਹ ਲੋਟ ਵਧੀਆ ਮਸਾਜ ਕਰ ਲੈਣੀ ਇਹਦੀ ਹੈ।
ਹਾਂਜੀ, ਕਿਉਂਕਿ ਇਹ 'ਚ ਕੌਫੀ ਆ ਤੇ ਮਸਾਜ ਕਰ ਲੈਣੀ ਆਪਾਂ ਦੋ ਤਿੰਨ ਮਿੰਟ ਵਾਸਤੇ, ਤੇ ਉਸ ਤੋਂ ਬਾਅਦ ਆਪਾਂ ਫੇਸ ਆ ਜਿਹੜਾ ਉਹ ਧੋ ਲਾਂਗੇ ਜੀ।
ਹੂੰ। ਠੀਕ ਹੈ ਜੀ।
ਦੇਖੋ ਜੀ, ਹੋ ਗਿਆ ਨਾ ਸਾਫ਼ ਸਾਫ਼।
ਹੂੰ, ਬਹੁਤ ਨਿਖਾਰ ਆ ਗਿਆ ਹੁਣ।
ਤੇ ਦੋਸਤੋ, ਤੁਸੀਂ ਵੀ ਬਣਾ ਕੇ ਟਰਾਈ ਕਰ ਸਕਦੇ ਹੋ। ਗਰਮੀ ਦਾ ਟਾਈਮ ਆ ਤਾਂ ਆਪਾਂ ਤੋਂ ਅਲੱਗ ਤੋਂ ਫੇਸ ਪੈਕ ਜਿਹੜੇ ਨਹੀਂ ਤਿਆਰ ਕਰ ਸਕਦੇ, ਤੇ ਇਹ ਜਿਹੜੀ ਸਾਬਣ ਆ ਬਹੁਤ ਹੀ ਵਧੀਆ ਰਿਜ਼ਲਟ ਲਿਆਉਂਦੀ ਹੈ। ਸੋ ਜਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।